ਅੱਜ ਦੀ ਕਵਿਤਾ ਹੈ ਜੀ, ਤੈਨੂੰ ਸਰਕਾਰੇ। ਕਹਿੰਦਾ, ਗੁੱਲ ਰੋ ਰਹੇ ਨੇ, ਗੁਲਜ਼ਾਰ ਰੋ ਰਹੇ ਨੇ, ਤੈਨੂੰ ਸਰਕਾਰੇ ਬੇਸ਼ੁਮਾਰ ਰੋ ਰਹੇ ਨੇ। ਜਿਨ੍ਹਾਂ ਕੋਲੋਂ ਧੱਕੇ ਨਾਲ ਕੰਮਕਾਰ ਖੋਹੇ, ਉਹ ਘਰੋ ਘਰੀ ਬੈਠੇ ਬੇਰੁਜ਼ਗਾਰ ਰੋ ਰਹੇ ਨੇ। ਹਸਪਤਾਲਾਂ ਤਾਈਂ ਲਾ ਦਿੱਤੇ ਜਿੰਦਰੇ, ਉਹ ਬਿਮਾਰੀਆਂ ਦੇ ਮਾਰੇ ਬਿਮਾਰ ਰੋ ਰਹੇ ਨੇ। ਫੀਸਾਂ, ਬਿੱਲਾਂ, ਟੈਕਸਾਂ ਦੇ ਭਾਰ ਹੇਠ ਦੱਬੇ, ਉਹ ਕਾਲੇ ਭੂਰੇ ਚਿੱਟੇ ਪਰਿਵਾਰ ਰੋ ਰਹੇ ਨੇ। ਵੋਟਾਂ ਲੈਣ ਵੇਲੇ ਜੋ ਲੋਕਾਂ ਨਾਲ ਕੀਤੇ, ਉਹ ਥਾਂ ਥਾਂ ਤੇ ਟੁੱਟੇ ਇਕਰਾਰ ਰੋ ਰਹੇ ਨੇ। ਵਿਰੋਧੀਆਂ ਦੇ ਹੌਕਿਆਂ ਤੇ ਖੁਸ਼ ਹੋਣ ਵਾਲੇ, ਤੇਰੇ ਵੀ ਹੁਣ ਦਿਲਦਾਰ ਰੋ ਰਹੇ ਨੇ। ਅਰਸ਼ੀਂ ਚੜ੍ਹਾਇਆ ਜਿਨ੍ਹਾਂ ਧਰਤੀ ਤੋਂ ਚੱਕ ਕੇ, ਉਹ ਧਰਤੀ ਤੇ ਅੱਡੀਆਂ ਉਹ ਮਾਰ ਰੋ ਰਹੇ ਨੇ। ਨਾ ਤੇਰਾ ਹੀ ਬਣਿਆ, ਨਾ ਸਾਡਾ ਹੀ ਬਣਿਆ, ਹਰ ਪਾਸੇ ਹੋਏ ਨਿਘਾਰ ਰੋ ਰਹੇ ਨੇ। ਸਾਹਾਂ ਦਿਆਂ ਸੋਫਿਆਂ ਤੇ ਬੈਠ ਪੀਣ ਵਾਲਿਆ, ਤੱਕ ਤੇਰੇ ਕਿਰਤੀ ਲਾਚਾਰ ਰੋ ਰਹੇ ਨੇ। ਆਪਣੇ ਪੈਰੀਂ ਆਪ ਮਾਰਿਆ ਕੁਹਾੜਾ ਜਿਨ੍ਹਾਂ, ਹੋ ਹੋ ਕੇ ਅੱਜ ਬੇਜ਼ਾਰ ਰੋ ਰਹੇ ਨੇ। ਉਹ ਨੀਮ ਹਕੀਮਾਂ ਚੰਦ ਮਾਰ ਦਿੱਤਾ ਰੋਗੀ, ਉਹ ਲਹੂ ਨਾਲ ਲਿਬੜੇ ਔਜ਼ਾਰ ਰੋ ਰਹੇ ਨੇ, ਲਹੂ ਨਾਲ ਲਿਬੜੇ ਔਜ਼ਾਰ ਰੋ ਰਹੇ ਨੇ। ਜੇ ਤੁਹਾਨੂੰ ਮੇਰੀ ਕਵਿਤਾ ਪਸੰਦ ਆਈ ਹੈ ਜੀ, ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।